ਬੀਰਾ ਬੀਰਾ ਕਰ ਰਹੀ, ਬੀਰ ਭੈ ਬੈਰਾਇ। ਬੀਰ ਚੱਲੇ ਘਰ ਆਪਣੇ, ਬਹਿਣ ਬਿਰਹਿ ਜਲ ਜਾਏ। ਬਾਬੁਲ ਕੈ ਘਰ ਬੇਟੜੀ, ਬਾਲੀ ਬਾਲੈ ਨੇਹ। ਜੇ ਲੋੜੈ ਵਰ ਕਾਮਣੀ, ਸਤਿਗੁਰ ਸੇਵੈ ਤੇ। ਬਿਰਲੋ ਗਿਆਨੀ ਬੂਝਣੋ, ਸਤਿਗੁਰ ਸਾਚ ਮਿਲੇ। ਠਾਕੁਰ ਹਾਥ ਵਡਾਈਆਂ, ਜੈ ਭਾਵੈ ਤੈ ਦੇ। ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਂਪੁਰਖ ਕੀ, ਨਿਜ ਘਰ ਵਾਸਾ ਹੋਏ। ਭਨ ਭਨ ਘੜੀਐ ਘੜ ਘੜ ਭੱਜੈ, ਤਾ ਉਸਾਰੈ ਉਸਰੇ ਢਾਹੈ। ਸਰ ਭਰ ਸੋਖੈ ਭੀ ਭਰ ਪੋਖੈ, ਸਮਰੱਥ ਵੇ ਪਰਵਾਹੈ। ਭਰਮ ਭੁਲਾਨੇ ਭੈ ਦੀਵਾਨੇ, ਵਿਣ ਭਾਗਾਂ ਕਿਆ ਪਾਈਐ। ਗੁਰਮੁਖ ਗਿਆਨ ਡੋਰੀ ਪ੍ਰਭ ਪਕੜੀ, ਜਿਨ ਖਿੰਚੈ ਤਿਨ ਜਾਈਐ। ਹਰ ਗੁਣ ਗਾਏ ਸਦਾ ਰੰਗ ਰਾਤੇ, ਬੌੜ ਨ ਪਛੋਤਾਈਐ। ਪੱਬੈ ਭਾਲੇ ਗੁਰਮੁਖ ਬੂਝੈ, ਤਾਂ ਨਿਜ ਘਰ ਵਾਸਾ ਪਾਈਐ। ਪੱਬੈ ਭੌਜਲ ਮਾਰਗ ਵਿਖੜਾ, ਆਸ ਨਿਰਾਸਾ ਤਰੀਐ। ਗੁਰ ਪ੍ਰਸਾਦੀ ਆਪੋ ਚੀਨੈ, ਜੀਵਤਿਆਂ ਇਵ ਮਰੀਐ। ਮਾਇਆ ਮਾਇਆ ਕਰ ਮੋਏ, ਮਾਇਆ ਕਿਸੈ ਨਾ ਸਾਥ। ਹੰਸ ਚੱਲੈ ਉਠ ਡੁੰਮਣੋ, ਮਾਇਆ ਭੂਲੀ ਆਥ। ਮਨ ਝੂਠਾ ਜਮ ਜੋਇਆ, ਅਵਗੁਣ ਚੱਲੈ ਨਾਲ। ਮਨ ਮੈਂ ਮਨ ਉਲਟੋ ਮਰੈ, ਜੇ ਗੁਣ ਹੋਵੈ ਨਾਲ। ਮੇਰੀ ਮੇਰੀ ਕਰ ਮੋਏ, ਵਿਣ ਨਾਵੈ ਦੁਖ ਪਾਲ। ਗੜ ਮੰਦਰ ਮਹਿਲਾ ਕਹਾਂ, ਜਿਉ ਬਾਜ਼ੀ ਦੀ ਬਾਣ। ਨਾਨਕ ਸੱਚੇ ਨਾਮ ਵਿਣ, ਝੂਠਾ ਆਵਣ ਜਾਣ। ਆਪੇ ਚਤੁਰ ਸਰੂਪ ਹੈ, ਆਪੇ ਜਾਣ ਸੁਜਾਨ। ਜੋ ਆਵੈ ਸੇ ਜਾਏ ਫੁਨ, ਆਏ ਗਏ ਪਛੁਤਾਹਿ। ਲੱਖ ਚੌਰਾਸੀ ਮੇਦਨੀ, ਘਟੈ ਨਾ ਵਧੈ ਉਤਾਹਿ। ਸੇ ਜਨ ਉਬਰੇ ਜਿਨ ਹਰ ਪਾਇਆ, ਤੰਦਾ ਮੋਆ ਵਿਭੂਤੀ ਮਾਇਆ। ਜੋ ਦੀਸੈ ਸੋ ਚਾਲਸੀ, ਕਿਸ ਕੋ ਮੀਤ ਕਰਿਓ। ਜੀਉ ਸਮਪੋ ਆਪਣਾ, ਤਨ ਮਨ ਆਗੈ ਦੇਉ। ਅਸਥਿਰ ਕਰਤਾ ਤੂੰ ਧਣੀ, ਤਿਸ ਹੀ ਕੀ ਮੈਂ ਓਟ। ਗੁਣ ਕੀ ਮਾਰੀ ਹਉ ਮੋਈ, ਸ਼ਬਦ ਰਤੀ ਮਨ ਚੋਟ।
ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ। ਵਾਰੀ ਆਪੋ ਆਪਣੀ, ਕੋਇ ਨ ਬੰਧੈ ਤੀਰ। ਰਹਾ ਬੁਰਾ ਪੀਹਾਵਲਾ, ਸਰ ਡੂੰਗਰ ਅਸਗਾ। ਮੈਂ ਤਨ ਅਵਗੁਣ ਝੁਰ ਮੋਈ, ਵਿਣ ਗੁਣ ਕਿਉ ਕਰ ਜਾ। ਗੁਣੀਆ ਗੁਣ ਲੈ ਪ੍ਰਭ ਮਿਲੇ, ਕਿਉ ਤਿਨ ਮਿਲੋ ਪਿਆਰ। ਤਿਨ ਹੀ ਜੈਸੀ ਥੀ ਰਹਾ, ਜਪ ਜਪ ਹਿਰਦੈ ਮੁਰਾਰ। ਅਵਗੁਣੀ ਭਰਪੂਰ ਹੈ, ਗੁਣ ਭੀ ਵਸੈ ਨਾਲ। ਵਿਣ ਸਤਿਗੁਰ ਗੁਣ ਨਾ ਜਾਪਨੀ, ਜਿਚਰ ਸ਼ਬਦ ਨਾ ਕਰੇ ਵਿਚਾਰ। ਲਸ਼ਕਰੀਆਂ ਘਰ ਸੰਭਲੇ, ਆਏ ਵਜ਼ਾ ਲਿਖਾਏ। ਕਾਰ ਕਮਾਵੈ ਸਿਰ ਧਣੀ, ਲਾਹਾ ਪੱਲੇ ਪਾਏ। ਲਬ ਲੋਭ ਬੁਰਿਆਈਆਂ, ਛੋਡੇ ਮਨੋ ਵਿਸਾਰ। ਗੜ ਦੋਹੀ ਪਾਤਸ਼ਾਹ ਕੀ, ਕਦੇ ਨ ਆਵੈ ਹਾਰ। ਚਾਕਰ ਕਹੀਐ ਖਸਮ ਕਾ, ਸੋਹੇ ਉੱਤਰ ਦੇ। ਵਸਾ ਗਵਾਏ ਆਪਣਾ, ਤਖਤ ਨ ਬੈਸੈ ਸੇ। ਪ੍ਰੀਤਮ ਹੱਥ ਵਡਿਆਈਆਂ, ਜੈ ਭਾਵੈ ਤੈ ਦੇ। ਆਪ ਕਰੇ ਕਿਸ ਆਖੀਐ, ਅਵਰ ਨਾ ਕੋਇ ਕਰੇ। ਬੀਜੋ ਸੂਝੈ ਕੋ ਨਹੀਂ, ਬਹਿ ਦੁਲੀਚਾ ਪਾਏ। ਨਰਕ ਨਿਵਾਰਨ ਨਰਹਾ ਨਰ, ਸਾਚੋ ਸਾਚੈ ਨਾਇ। ਵਣ ਤ੍ਰਿਣ ਢੂੰਡਤ ਫਿਰ ਰਹੀ, ਮਨ ਮੈਂ ਕਰੋ ਵਿਚਾਰ। ਲਾਲ ਰਤਨ ਬਹੁ ਮਾਣਕੀ, ਸਤਿਗੁਰ ਹਾਥ ਭੰਡਾਰ। ਊਤਮ ਹੋਵਾਂ ਪ੍ਰਭ ਮਿਲੈ, ਇਕ ਮਨ ਏਕੈ ਪਾਏ। ਨਾਨਕ ਪ੍ਰੀਤਮ ਰਸ ਮਿਲੇ, ਲਾਹਾ ਲੈ ਪ੍ਰਥਾਇ। ਰਚਨਾ ਰਾਚ ਜਿਨ ਰਚੀ, ਜਿਨ ਸਿਰਿਆ ਆਕਾਰ। ਗੁਰਮੁਖ ਬੇਅੰਤ ਧਿਆਈਐ, ਅੰਤ ਨ ਪਾਰਾਵਾਰ। ਰਾੜੈ ਰੂੜਾ ਹਰ ਜੀਉ ਸੋਈ, ਤਿਸ ਬਿਨ ਰਾਜਾ ਅਵਰ ਨਾ ਕੋਈ। ਰਾੜੈ ਗਾਰੁੜ ਤੁਮ ਸੁਣੋ, ਹਰ ਵਸੈ ਮਨ ਮਾਹਿ। ਗੁਰ ਪ੍ਰਸਾਦੀ ਹਰ ਪਾਈਐ, ਮਤ ਕੋ ਭਰਮ ਭੁਲਾਹਿ। ਸੋ ਸ਼ਾਹ ਸਾਚਾ ਜਿਸ ਹਰ ਧਨ ਰਾਸ, ਗੁਰਮੁਖ ਪੂਰਾ ਤਿਸ ਸ਼ਾਬਾਸ਼। ਰੂੜੀ ਬਾਣੀ ਹਰ ਪਾਇਆ, ਗੁਰ ਸ਼ਬਦੀ ਵਿਚਾਰ।
ਆਪ ਗਿਆ ਦੁਖ ਕਟਿਆ, ਹਰ ਵਰ ਪਾਇਆ ਨਾਰ। ਸੋਇ ਨਾ ਰੂਪਾ ਸੰਚੀਐ, ਤਨ ਕਾਚਾ ਬਿਖਸ਼ਾਰ। ਸ਼ਾਹ ਸਦਾਏ ਸੰਚ ਧਨ, ਦੁਬਿਧਾ ਹੋਏ ਖੁਆਰ। ਸਚਿਆਰੀ ਸਚ ਸੰਚਿਆ, ਸਾਚੋ ਨਾਮ ਅਮੋਲ। ਹਰ ਨਿਰਮਾਇਲ ਊਜਲੋ, ਪਤ ਸਾਚੀ ਸਚ ਬੋਲ। ਸਾਜਨ ਮੀਤ ਸੁਜਾਨ ਤੂੰ, ਤੂੰ ਸਰਵਰ ਤੂੰ ਹੰਸ। ਸਾਚੋ ਠਾਕੁਰ ਮਨ ਵਸੈ, ਹਉ ਬਲਿਹਾਰੀ ਤਿਸ। ਮਾਇਆ ਮਮਤਾ ਮੋਹਣੀ, ਜਿਨ ਕੀਤੀ ਸੋ ਜਾਣ। ਵਿਖਿਆ ਅੰਮ੍ਰਿਤ ਏਕ ਹੈ, ਬੂਝੈ ਪੁਰਖ ਸੁਜਾਨ। ਖਿਮਾ ਵਿਹੂਣੇ ਖਪ ਗਏ, ਖੂਹਣ ਲੱਖ ਅਸੰਖ। ਗਣਤ ਨ ਆਵੈ ਕਿਉ ਗਣੀ, ਖਪ ਖਪ ਮੋਏ ਬਸੰਖ। ਖਸਮ ਪਛਾਣੈ ਆਪਣਾ, ਖੂਲੇ ਬੰਧ ਨਾ ਪਾਏ। ਸ਼ਬਦ ਮਹਿਲੀ ਖਰਾ ਤੂੰ, ਖਿਮਾ ਸੱਚ ਸੁਖ ਪਾਏ। ਖਰਚ ਖਰਾ ਧਨ ਧਿਆਨ ਤੂੰ, ਆਪੇ ਵਸੈ ਸਰੀਰ। ਮਨ ਤਨ ਮੁਖ ਜਾਪੈ ਸਦਾ, ਗੁਣ ਅੰਤਰ ਮਨ ਧੀਰ। ਹਉ ਮੈਂ ਖਪੈ ਖਪਾਇਸੀ, ਦੀਜੋ ਵਥ ਵਿਕਾਰ। ਜੰਤ ਉਪਾਏ ਵਿੱਚ ਪਾਇਨ, ਕਰਤਾ ਲਗ ਅਪਾਰ। ਸ੍ਰਿਸ਼ਟੇ ਭਿਓ ਨਾ ਜਾਣੈ ਕੋਏ, ਸ੍ਰਿਸ਼ਟਾ ਕਰੈ ਸੋ ਨਿਹਚਉ ਹੋਏ। ਸੰਪੈ ਕੋ ਈਸ਼ਰ ਧਿਆਈਐ, ਸੰਪੈ ਪੁਰਬ ਲਿਖੇ ਕੀ ਪਾਈਐ। ਸੰਪੈ ਕਾਰਣ ਚਾਕਰ ਚੋਰ, ਸੰਪੈ ਸਾਥ ਨ ਚਾਲੈ ਹੋਰ। ਬਿਨ ਸਾਚੇ ਨਹੀਂ ਦਰਗਾਹ ਮਾਨ, ਹਰ ਰਸ ਪੀਵੈ ਛੁਟੈ ਨਿਦਾਨ। ਹੇਰਤ ਹੇਰਤ ਹੇ ਸਖੀ, ਹੋਏ ਰਹੀ ਹੈਰਾਨ। ਹਉ ਹਉ ਕਰਤੀ ਮੈਂ ਮੋਈ, ਸ਼ਬਦ ਰਵੈ ਮਨ ਗਿਆਨ। ਹਾਰ ਡੋਰ ਕੰਕਨ ਘਣੇ, ਕਰ ਥਾਕੀ ਸ਼ਿੰਗਾਰ। ਮਿਲ ਪ੍ਰੀਤਮ ਸੁਖ ਪਾਇਆ, ਸਗਲ ਗੁਣਾ ਗਲ ਹਾਰ। ਨਾਨਕ ਗੁਰਮੁਖ ਪਾਈਐ, ਹਰ ਸਿਉ ਪ੍ਰੀਤ ਪਿਆਰ। ਹਰ ਬਿਨ ਕਿਨ ਸੁਖ ਪਾਇਆ, ਦੇਖੋ ਮਨ ਵਿਚਾਰ। ਹਰ ਪੜਨਾ ਹਰ ਬੁੱਝਣਾ, ਹਰ ਸਿਉ ਰਖੋ ਪਿਆਰ। ਹਰ ਜਪੀਐ ਹਰ ਧਿਆਈਐ, ਹਰ ਕਾ ਨਾਮ ਆਧਾਰ। ਲੇਖ ਨ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਆਪੇ ਕਾਰਨ ਜਿਨ ਕੀਆ, ਕਰ ਕਿਰਪਾ ਪਗ ਧਾਰ। ਕਰਤੇ ਹੱਥ ਵਡਿਆਈਆਂ, ਬੂਝੋ ਗੁਰ ਵਿਚਾਰ। ਲਿਖਿਆ ਫੇਰ ਨਾ ਸਕੀਐ, ਜਿਉ ਭਾਵੀ ਤਿਉ ਸਾਰ।
ਨਦਰ ਤੇਰੀ ਸੁਖ ਪਾਇਆ, ਨਾਨਕ ਸ਼ਬਦ ਵਿਚਾਰ। ਮਨਮੁਖ ਭੂਲੇ ਪਚ ਮੋਏ, ਉਬਰੇ ਗੁਰ ਵਿਚਾਰ। ਜੇ ਪੁਰਖ ਨਦਰ ਨਾ ਆਵਈ, ਤਿਸ ਕਾ ਕਿਆ ਕਰ ਕਹਿਆ ਜਾਏ। ਬਲਿਹਾਰੀ ਗੁਰ ਆਪਣੇ, ਜਿਨ ਹਿਰਦੈ ਦਿੱਤਾ ਦਿਖਾਏ। ਪਾਂਧਾ ਪੜਿਆ ਆਖੀਐ, ਵਿਦਿਆ ਵਿਚਰੈ ਸਹਿਜ ਸੁਭਾਏ। ਵਿਦਿਆ ਸੋਧੈ ਤਤ ਲਹੈ, RAM ਨਾਮ ਲਿਵ ਲਾਏ। ਮਨਮੁਖ ਵਿਦਿਆ ਬਿਖਦਾ, ਬਿਖ ਖੱਟੇ ਬਿਖ ਖਾਏ। ਮੂਰਖ ਸ਼ਬਦ ਨਾ ਚੀਨਈ, ਸੂਝ ਬੂਝ ਨਾ ਕਾਏ। ਪਾਂਧਾ ਗੁਰਮੁਖ ਆਖੀਐ, ਚਾਟੜਿਆਂ ਮਤ ਦੇ। ਨਾਮ ਸੰਭਾਲੋ ਨਾਮ ਸੰਗ੍ਰਹੁ, ਲਾਹਾ ਜਗ ਮੈਂ ਲੇ। ਸੱਚੀ ਪੱਟੀ ਸੱਚ ਮਨ, ਪੜੀਐ ਸ਼ਬਦ ਸੋ ਸਾਰ। ਨਾਨਕ ਸੋ ਪੜਿਆ ਸੋ ਪੰਡਿਤ ਬੀਨਾ, ਜਿਸ RAM ਨਾਮ ਗਲਹਾਰ।